ਔਰ ਗੈਸਟਰਾ ਦੇ ਵਿੱਚ ਰਹ ਰਹੇ ਕੇ ਸੁਖਵੀਰ ਪਾਗਲ ਵੀ ਸਾਡੀ ਦੀ ਸਾਡੀ ਭਾਸ਼ਾ ਗੈਸਟਰਾ ਨੂੰ ਬੋਲ ਉਸੇ ਹੀ ਲੇਜ ਦੇ ਵਿੱਚ ਉਸੇ ਹੀ ਲੇਜ ਦੇ ਵਿੱਚ ਦਬਕਾਉਂਦਾ ਦਾਬਿਆ ਨਾ ਆਤਾ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਸਲ ਦੇ ਲੋਕ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਭਰਉਂਦੇ ਜਿਦਾ ਪਿਛਲਾ ਅਦਕਾਰ ਬੋਲਦਾ ਤੇਰਾ ਪਿਛਲਾ ਸਰਵੀਰ ਦਾ ਨੰਦਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟ ਜਿਹੜੇ ਫੋਟੋ ਆ ਨਾਲ ਹੈ ਕਿਵੇ ਵਿੱਕੀ ਮੱਧੂ ਖੇਡ ਤੋਂ ਲੈ ਕੇ ਅਮਨਜੀਤ ਮਲਵਾਨੀ ਪੀ ਬਰੇਚ ਔਕੀ ਫਾਜ਼ਲ ਦਾ ਗੋਡੀ ਬਲਾਡ ਕੁਲਦੀਪ ਮਦੂਆ ਨਾ ਚੇਰਨ ਖੁੱਬਨ ਸੋਨੋ ਤਕਲਾ ਲੱਖੀ ਪਟਿਆਲ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਦੇਖੋ ਮੈਂ ਕੋਈ ਦੋ ਛਿਲੇ ਲਾਲ ਹੈ ਇਹ ਉਹ ਆ ਦੇਖਿਆ ਅਖਬਾਰਾਂ ਦੇ ਵਿੱਚ ਹੈ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਇਹਨਾਂ ਨਾਲ ਦਾ ਇਹਨਾਂ ਬੰਦਿਆਂ ਦੇ ਨੇ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਉਹ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਵਿੱਚ ਗੈਸਟਾਂ ਨੂੰ ਲੈ ਕੇ ਆਇਆ ਕਿ ਗੈਸਟਾਂ ਦੇ ਭਾਈ ਅਦਾਬ ਦੀ ਸਭਾ ਦੇ ਕਬਜ਼ਾ ਕੀਤਾ ਜਾਵੇ ਮੈਂ ਇਹ ਜਿਹੜਾ ਚੋਣਾ ਕਿ ਸਭ ਇੱਕਾ ਕਦੀ ਜੂਗਾ ਨਾ ਇਹਦਾ ਕਦ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਡਰਵਾਉਣਾ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਦਾ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟੈਨਪੇ ਖਵਾਲਾਂ 'ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਨਿਊਜ਼ਪੇਪਰਾਂ ਦੇ ਜਿਹੜੇ ਟਾਪ ਨੇ ਨਿਊਜ਼ਪੇਪਰਾਂ 'ਚ ਲੱਗੀਆਂ ਇਹਨਾਂ ਦੇ ਨਾਲ ਸੰਜਣ ਜਨ ਬੰਦਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ ਤੋਂ ਰਹਿੰਦੇ ਉਦਾਂ ਹੀ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਜਿੰਦਾ ਕੱਲ ਹੈ ਉਹਨਾਂ ਨਾਲ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋ ਦਬਕੇ ਤੋਂ ਦਬ ਜੂਗਾ ਕੋਈ ਅਫਸਰ ਨਾ ਦੂਗਾ ਜਾਂ ਕੋਈ ਪੋਲਿਟਿਕਲ ਪਾਰਟੀ ਆ ਲੈ ਦੱਸਣਗੇ ਜਾਂ ਕੋ ਆਮਾ ਵੀ ਪਾਰਟੀ ਦਾ ਵੱਕਾ ਦੱਸੂਗਾ ਤਾਂ ਤਾਂ ਕੋਈ ਬਤ ਨਹੀਂ ਹੈ ਦਾਹੀ ਗਾਲੀ ਸੱਟ ਉਹਨਾਂ ਨੇ ਮੱਲ ਜਿਹੜੀ ਭਾਸ਼ਾ ਬੋਲੀ ਆ ਇਸ ਪੰਜਾਬੀ ਦੀ ਮੈਂ ਕਿੰਨੀ ਜੁਦਾ ਕਰਦਾ ਕਿ ਕਿ ਐਸਾ ਜਿਵੇਂ ਕਿ ਗੈਂਸਾ ਅੱਧੀ ਬੋਲੀ ਲੈਂਗੁਏਜ ਜੈਸਾ ਹੋ ਗਈ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਤੇ ਤੁਹਾਨੂੰ ਮੱਲ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸ਼ਾਰਪ ਕਰਦੇ ਤੇਰੀਆ ਕਿ ਤੁਸੀਂ ਕਿਹੜੇ ਰਾਹ 'ਤੇ ਇਹ ਵਾਅਦਾ ਕਰੋਗਾ ਅਸ ਜੀ ਜਿਹੜੇ ਰਾਹ 'ਤੇ ਤੁਸੀਂ ਪੰਜਾਬ ਦੀ ਪ੍ਰੋਗਰੈਸ ਨੂੰ ਵਾਅਦਾ ਦਿੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਤੇ ਘਾੜ ਵਿੱਚ ਲੰਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਵਿੱਚ ਤੁਹਾਡੇ ਪਿਤਾ ਜੀ ਸਰਦਾਰ ਬਕਰ ਸਿੰਘ ਬਾਦਲ ਚੀਮ ਉਸ ਤੋਂ ਸੀਗੇ ਕਾਲੀ ਦਾ ਮਹਾਰਾਜ ਸੀਗੇ ਉਹਨਾਂ ਨੇ ਇਹ ਹਾਲਾਤ ਲੈਨੇ ਕਾਰਜ ਨੇ ਕਾਲੀ ਦਾ ਨਾਂ ਲਾ ਕੇ ਉਹ ਪੰਜਾਬ ਵਿੱਚ ਕਿੰਨਾ ਤੱਕ ਜਿਹੜਾ ਦੁੱਖ ਭੋਗਿਆ ਕਿ ਤੁਸੀਂ ਸੋਚਿਆ ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ ਐਸੋਇਲ ਮੈਂ ਫਿਰ ਜਰਾ ਇਸ਼ੂ ਸੀਗਾ ਉਹ ਦੇ ਵੀ ਲਾਗਣਾਂ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੱਥੋਂ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਗੇ ਕਿੰਨੇ ਪੰਜਾਬੀ ਮਰਗੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸੇ ਰਾਹ ਟਕਰਾ ਦੋਗੇ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਗੈਕਸਟਰ ਬਣ ਜਾਣ ਪੰਜਾਬ ਦੇ ਮੁੰਡੇ ਤੇ ਆਪ ਟਕਲੇ ਤੇ ਪਹਿਲਾਂ ਸਭ ਧਾੜੀਆਂ ਦਿੱਤੀਆਂ ਤੁਹਾਡੀਆਂ ਬਾਲਾ ਵਿਕਰੀਆਂ ਪੰਜਾਬ ਦੇ ਲੋਕ ਮੂਰਾਂ ਖੋਦੇ ਰਹਿਦੇ ਆ ਉਹ ਤੋਂ ਕੁਕ ਦੇਖ ਲੈਣ ਦੇ ਮੌਕੇ ਨੇ 19 ਸਾਲ ਉਹ ਇਹ ਤੀਜ ਬਦਲਾਅ ਕੀਤਾ ਜਾਊਗਾ ਹੁਣ ਜਿਹੜਾ ਵੀ ਬੰਦਾ ਸਮਾਜ ਦੇ ਅਨਸਾਰਾ ਗੁੱਡਿਆ ਦਾ ਬੈਸਟਰ ਦਾ ਜਿਹੜਾ ਵੀ ਬੰਦਾ ਆਪਣੇ ਸਮਾਜ ਦਾ ਜਿਹੜੇ ਬਦਲਾਂ ਨਾਲ ਵਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਵੀ ਬੰਦਸ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕੇ ਕੇ ਇਹ ਉੱਥੇ ਲੈ ਲਓ ਜਿੱਥੋਂ ਪੰਜਾਬ ਨਿਕਲਿਆ ਪੰਜਾਬ ਬਹੁਤ ਮੁੱਕੀ ਸੱਦੀ ਦੇ ਵਿੱਚੋਂ ਨਿਕਲਿਆ ਪੰਜਾਬ ਐਸੇ ਨੇ ਕੀ ਦੇ ਰਾਹ ਦਿੱਤੇ ਵਕਾਸ ਕਰਦੇ ਸਮਾਪਵਾ ਸਮਾਣ ਦੀ ਸਰਕਾਰ ਤੁਸੀਂ ਵਿਦਿਆਰਥੀ ਨੂੰ ਵਿਕਾਸ ਦੀ ਲੋੜ ਤੋਂ ਰੋਹਣਾ ਚੁੰਦੇ ਤੋਂ ਨਾਲੇ ਕੱਲ੍ਹ ਵਾਲੇ ਬੰਦੇ ਵੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਂਟ ਯੂਜ਼ ਕੀਤੇ ਇੱਕ ਉਹਨਾਂ ਦੀ ਮਹੋਰ ਸੋਗਿਆ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਇਹਨਾਂ ਦਾ ਬਾਪੂ ਬਾਗੋ ਦਾ ਪੁੱਤ ਹੈ ਹਾਂ ਇਹ ਪੱਕੀ ਗੱਲ ਹੈ ਕਿ ਮੈਂ ਮੱਤ ਬਾਪੂ ਬਾਗੋ ਦਾ ਪੁੱਤ ਹੈ ਬਾਪੂ ਬਾਗੋ ਹੀ ਹੈ ਜਿਨੇ ਸਭ ਪਹਿਲਾ ਕਾਲੀ ਦਲ ਖਤਮ ਕੀਤਾ ਬਾਪੂ ਬਾਦੂ ਨੇ ਪਹਿਲਾਂ ਬਰੇ ਬਰੇ ਲਿੰਕੂ ਤੇਰੇ ਤੋਂ ਵੀ ਟੋਰਿਆ ਤੇ ਸਾਰੇ ਮੁਕਤੇ ਲਾਤੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿ ਖੂਨ ਤੁਹਾਡੇ ਜੋ ਹੈ ਬਾਪੂ ਬਾਦੂ ਇਹ ਤੇਰਾ ਕਦੀ ਕਾਲ ਤੱਕ ਸਭ ਪਹਿਲਾਂ ਆਪ ਬੁਕਾ ਦੇ ਰਾਇ ਸੀ ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲ ਤੱਕ ਸਭ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫਿਰ ਕਾਲ ਤੱਕ ਤਾਂ ਤੁਸੀਂ ਜਿਹੜਾ ਉਹ ਵਾਦ ਦੇ ਹੋ ਤੁਹਾਡਾ ਕਦੀ ਭਲਾ ਨਹੀਂ ਹੋਣਾ ਬਾਪੂ ਬਾਦੂ ਪੰਜਾਬ ਦਾ ਬੇੜਾ ਕਰੀਦਾ ਬਾਪੂ ਪੰਜਾਬ ਬਾਦੂ ਨੇ ਪੰਜਾਬ ਨੂੰ ਦੁੜਿਆ ਤੁਸੀਂ ਨੋਟ ਕਰੋ ਉਹਦੀ ਨਿਸ਼ਾਨੇ ਚੱਲ ਉਹ ਤਾਰੇ ਬਾਪ ਦੀਆਂ ਬਿੱਤੀਆਂ ਤੁਸੀਂ ਉਹਨਾਂ ਬਿੱਤੀਆਂ ਨੂੰ ਹੀ ਲਾਗੂ ਕਰੇ। ਉਹ ਵੱਖਰੀਆਂ ਨਹੀਂ ਗੱਲ। ਇਸ ਕਰਕੇ ਦੋ ਬਾਪੂ ਬਾਵਾ ਨੇ ਕੀਤਾ। ਉਹ ਜਿਹਾ ਸੋਚਿਆ ਕਰੂੰਗਾ ਕੀਤਾ ਦੀ ਪੰਜਾਬ ਨਹੀਂ ਹੁੰਦਾ। ਪੰਜਾਬ ਨੂੰ ਵਿੱਚੋਂ ਤੱਕ ਬਚਾਉਣ ਵਾਲੇ ਕਹੋ ਨੀ ਪੰਜੋਂ ਦੋ ਬਹੁਤ ਬੜੇ ਨੇ। ਇਸਕੋ ਕੀ? ਭਲੇ ਦਾ ਫੂਲ ਕਿਦਾ ਅਕੀਦਾ ਨਹੀਂ। ਕਦੀ ਤੂੰ ਇਹ ਕਹਿੰਦਾ ਮੇਰੇ ਬਾਲਾ ਸਾਹਿਬ ਦੇ ਬਾਪ ਸਮਾਨ ਹੈ। ਕਦੀ ਤੂੰ ਕਹਿੰਦਾ ਇਹ ਫੂਲ ਆਹ ਫੂਲ ਤੁਹਾਡੇ ਠੀਕ ਹੈ। ਉਹੀ ਕੰਮ ਕਰਦੇ ਉੱਥੇ ਜੋ ਕੰਮ ਕਰਦੇ ਸੀਗੇ। ਉਹੀ ਕੰਮ ਤੁਸੀਂ ਹੁਣ ਸ਼ੁਰੂ ਕੀਤੇ ਆ। ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ। ਪੰਜਾਬ ਦੇ ਹੱਥ ਖਾਲਾ ਕਰਾਇਆ। ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਦਿਤ ਦੇ ਬਣਾ ਕੇ ਉਹਨਾਂ ਦੇ ਫਲਗ ਤੇ ਹਾਲ ਪੜਾਇਆ। ਆਪਣੇ ਬੱਚੇ ਤੁਹਾਨੂੰ ਕਿ ਆਪਣੇ ਭਤੀਜੇ ਨੂੰ ਪਰਮ ਬਾਅਬ ਨੇ ਦੇਖਿਆ ਕਿ ਬੇਟਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮੱਝੇ ਸਨ ਪੰਜਾਬ ਦੇ ਪੁੱਤਾਂ ਖੜੇ ਕਰਾਇਆ। ਉਸੇ ਵੇਲੇ ਹੁਣ ਤੁਸੀਂ ਬੋਲਾਂ ਕਰਦੇ। ਇਹ ਜਿਹੜੀ ਦੇਸ਼ਾਂ ਦੀ ਪ੍ਰੋਜੈਕਟਸ ਤੁਸੀਂ ਕਰਿਓ। ਇਹ ਪੰਜਾਬ ਤੋਂ ਨਹੀਂ ਗੱਲ ਕੀਤੀ ਉਹ ਵੀ ਮੈਂ ਨੋ ਮਬੂ। ਅਸੀਂ ਇਹਦੀ ਲੜਾਈ ਲੜਾਂਗੇ। ਹਈ ਗੈਂਗਸਟਰਾਂ ਨੂੰ ਪੰਜਾਬ ਦੇ ਅੰਦਰ ਕਹੇ ਵੀ ਤਰ੍ਹਾਂ ਦਾ ਅਮਨ ਨਹੀਂ ਕਰਦਾਂਗੇ। ਉਹ ਜਿਹੜਾ ਬੰਦਾ ਉਹਨੂੰ ਸ਼ਟਰ ਕਰੂਗਾ ਉਹਦੇ ਖਾਤੂਰੀ ਕਰਵਾਇ ਕਹਾਂਗੇ। ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਬੁੱਕ ਦੇ ਇੰਨਾ ਕਮਜ਼ੋਰ ਨਾ ਹੋ। ਕਿਤੇ ਹੋ ਕੋਈ ਕਹੋਗੇ ਉਹ ਪੰਜਾਬ ਇੰਨਾ ਕਦੇ ਵੀ ਕਮਜ਼ੋਰ ਨਹੀਂ। ਪੰਜਾਬ ਹਮੇਸ਼ਾ ਲੜਦਾ ਰਿਹਾ ਲੜਦਾ ਰਹੂਗਾ। ਪੰਜਾਬ ਸਰਦਾਂ ਕੇ ਕੋ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਇ ਗਏ ਹੋ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਤੁਹਾਰੇ ਬਾਪੂ ਨੇ ਪੰਥ ਜਿਹੜਾ ਇਹ ਉਹ ਬੀਜੇਪੀ ਦੇ ਨੰਗੇ ਥੱਲੇ ਦੇ ਛੱਡਿਆ ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਜਿਹਦਾ ਬੀਜੇਪੀ ਕੋ ਚੱਲ ਜਾ ਬੋਟਨ ਦਾ ਆ ਕੇ ਪੁਰੀ ਸਨਸਦ 'ਚ ਜੋ ਮਤੀ ਕਰੋ ਇਹ ਤੁਹਾਡਾ ਹੈ ਪਰ ਇਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬੁਵਾਦ ਕਰਦੇ ਸਭਾ ਦੇ ਮੌਕੇ ਲੋਕਾਂ ਦੇ ਪੁੱਤਾਂ ਨੂੰ ਗੈਰਸਰ ਵੀ ਬਣਨ ਦੇ। ਲੋਕਾਂ ਦੇ ਪੁੱਤਾਂ ਨੂੰ ਵੱਪੇ ਨੂੰ ਨੌਕਰੀ ਹਰਿਖਾ ਦੇਣਾ। ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀ ਦੇ ਕੇ ਸੈਟ ਕਰੂਗੀ, ਕਲਮਾਂ ਹਾਂ ਸੈਟ ਕਰੂਗੀ। ਪਰ ਤੇਰੇ ਲਈ ਤੂੰ ਹੀ ਤਰੇ ਹੋ, ਇਹ ਸਭ ਕੋਲ ਜਾਓ। ਲੋਕਾਂ ਨੇ ਤਰੇ ਪੁੱਤਾਂ ਨੂੰ ਕੋਲ ਜਾਓ, ਆਪਣੇ ਪੁੱਤੇ ਜਾਣੇ। ਬਾਪ ਜਨਾਬ ਦਾ ਵਾਅਦਾ ਹੋ ਗਿਆ। ਤਦ ਇਹ ਨਹੀਂ ਕਿਹਾ ਕਿ ਕਿਤੇ ਨਾ ਵੱਡੇ ਕੱਢ ਕੇ ਸੈਟ ਕਰਕੇ ਛੱਡ ਕੇ ਘਰੀ ਜਾਣਗੇ। ਜੋ ਕਿ ਤਭੀਆਂ ਦਿੱਤੀਆ ਤੁਹਾਡਾ ਬੋਲ ਸ ਹੈ ਤੁਹਾਡਾ ਪਾਪਾ ਮਾ ਮਾ ਕੱਲੀ ਦਾ ਕੋਈ ਨੁਕਸਾਨ ਹੋਇਆ ਪੰਜਾਬ ਦਾ ਕੋਈ ਨੁਕਸਾਨ ਕਰਦੇ ਹੋ ਮੈਂ ਇਹ ਜਿਹੜਾ ਤੁਮਾ ਸੀਗਾ ਕੇ ਸਿਆਮ ਦੇ ਨਾਲ ਆਪਣੀਆਂ ਸਟੇਟਮੈਂਟਾਂ ਜਿਹੜੀਆਂ ਸਦਾਓ ਕੋਈ ਇਕ ਕੰਡ ਕੋ ਡਰਨਾ ਵਾਲੀ ਸ ਹੈ ਜਿੰਨੇ ਮੱਦੀ ਜੈਸਟਰ ਰਿਪੋਰਟਸਿਕਾ ਦੋ ਜਿੰਨੇ ਮੱਦੀ ਸਿਆਸਤ ਜੁਆਓ ਪਰ ਨਹੀਂ ਕਿ ਪੰਜਾਬ ਦੇ ਲੋਕ ਵੀ ਮਨੁੱਖੇ ਪਾਜੋ ਬੱਦਗੇ ਇਹ ਮੈਂ ਹਮਤ ਜਿਹੜਾ ਕਹਿਣਾ ਚਾਹਦਾ ਇਹ ਤਾਂ ਇਹ ਕਿ ਉਹ ਜੁਲਨੇ ਕਮ ਫਿਰ ਮੈਨੂੰ ਭਾਸ਼ਾ ਦੀ ਉਹ ਮੈਂ ਫਿਰ ਤੁਹਾਨੂੰ ਕਹਿੰਦਾ ਕਿ ਮੈਂ ਸਮਝਦਾ ਕਿ ਜੈਸਾ ਦੇਚ ਰਹਿ ਕੇ ਬਾਬਲ ਜੀ ਦੀ ਸੁਖਵੀਰ ਜੀ ਦੀ ਆਪਣੀ ਭਾਸ਼ਾ ਵੀ ਉਦੋਂ ਨਹੀਂ ਹੋਗੀ ਆਪਣਾ ਮੌਰੀਆ ਜੈ ਵੀ ਹੁੰਦਾ ਨਹੀਂ